ਚਾਚਰਾ ਚਿੱਤਰਤਾ।
ਚਾਚਰਾ, ਚਾਚਰਾ ਹੈ ਜਿਹੜੇ ਜ਼ਿਆਦਾ ਲੋਕਾਂ ਨੂੰ ਚਾਰਦੇ ਨੇ ਨਾ ਕਹਾਣੀਆਂ ਬਣਾ ਕੇ। ਚਾਚਰਤਾ ਕਾਹਦੇ ਨਾਲ? ਚਾਚਰਾ ਕਾਹਦੇ? ਚਿੱਤਰਤਾ ਨਾਲ। ਕਹਾਣੀਆਂ ਬਣਾ ਕੇ, ਨਕਸ਼ੇ ਬਣਾ ਬਣਾ ਦਿੱਤੇ ਨੇ, ਸਾਖੀਕਾਰ ਸਾਖੀਆਂ ਬਣਾ ਕੇ ਲੋਕਾਂ ਨੂੰ ਚਾਰਦੇ ਨੇ, ਗੱਲਾਂ ਇਹੀਆਂ ਕਰਦੇ ਨੇ, ਲੋਕਾਂ ਨੂੰ ਚਾਰਦੇ ਨੇ ਉਦਾਂ ਹੀ।
ਸਾਖੀਕਾਰ।
ਚਿੱਤਰਕਾਰ ਐਸੀ ਚਿੱਤਰ ਖਿੱਚਦੇ ਨੇ ਨਕਸ਼ਾ, ਸਮਝੇ ਨਹੀਂ? ਹੁਣ ਸਵਾਲ ਇਹ ਖੜਾ ਕਰਤਾ ਕਿਸੇ ਨੇ ਬਈ ਰਾਮਚੰਦਰ ਸ਼ਿਕਾਰ ਖੇਡਦਾ, ਜੇ ਸ਼ਿਕਾਰ ਖੇਡਦਾ ਤੇ ਮਾਰਨਾ ਹੀ ਪਾਪ ਹੈ, ਤੇ ਮਾਸ ਤਾਂ ਖਾਂਦਾ ਹੀ ਹੋਊਗਾ। ਜੇ ਨਹੀਂ ਵੀ ਖਾਂਦਾ ਤਾਂ ਪਾਪ ਤਾਂ ਹੋ ਗਿਆ ਮਾਰਨ ਤੇ। ਉਹਦੇ ਵਿੱਚ ਪਤਾ ਤੁਲਸੀਦਾਸ ਫਿਰ ਕੀ ਲਿਖਦਾ ਕਿ ਪੁੰਨ ਪਾਪ ਨੂੰ ਮੰਨ ਲਿਆ ਸੀ ਇਹਨਾਂ ਨੇ। ਵਾਲਮੀਕੀ ਰਮਾਇਣ ਤਾਂ ਪਿੱਛੇ ਕਰਤੀ ਨਾ, ਉਹ ਤਾਂ ਪੁੰਨ ਪਾਪ ਨੂੰ ਮੰਨਦੀ ਨਹੀਂ, ਉਹਨੂੰ ਤਾਂ ਨਹੀਂ ਪੜ੍ਹਦੇ। ਬੜਾ ਝਗੜਾ ਹੋਇਆ ਵਾਲਮੀਕੀ ਰਮਾਇਣ ਦੇ ਜਾਂ ਪਿੱਛੇ ਕੀਤੀ ਆ ਲਿਆਂਦੀ ਹੈ। ਉੱਥੇ ਫਿਰ ਕਾਸ਼ੀ ਦੇ ਮੰਦਰ 'ਚ ਇਹਨਾਂ ਨੇ ਰਾਜੇ ਨਾਲ ਮਿਲ ਕੇ ਰਮਾਇਣਾ ਉੱਥੇ ਰੱਖੀ, ਉੱਥੇ ਤਰਸੂਲ ਦੀ ਮੋਹਰ ਲਵਾਈ। ਉਹ ਰਾਜੇ ਕੋਲ ਚਾਬੀ ਸੀ, ਜੋ ਮਰਜ਼ੀ ਕਰ ਲਵੇ, ਜਾਂ ਰਾਜਾ ਹੀ ਬੇਈਮਾਨ ਹੋਵੇ, ਸਮਝਿਆ ਨਹੀਂ? ਉਹ ਕਿਹਾ ਜੀ ਅੰਦਰ ਰੱਖ ਦਿੰਦੇ ਹਾਂ, ਜੇ ਹੋਊਗਾ ਤਾਂ ਇਹਦੇ ਤੇ ਮੋਹਰ ਸ਼ਿਵਮ ਸੁੰਦਰਮ ਸਤਿਅਮ ਦੀ ਮੋਹਰ ਲੱਗੀ ਹੈ, ਲਵਾਈ ਹੈ ਰਮਾਇਣ ਤੇ। ਆਹੋ, ਤੇ ਪੜ੍ਹੀ ਇਹਨਾਂ ਦਾ ਹਿਸਟਰੀ ਤਾਂ ਪਤਾ ਲੱਗਦਾ ਗੱਲ ਕੀ ਹੈ। ਉਹ ਕਹਿੰਦਾ, ਉਹਨੇ ਫਿਰ ਲਿਖਿਆ ਕਿ ਜੋ ਮ੍ਰਿਗ ਰਾਮ ਬਾਣ ਕੇ ਮਾਰੇ, ਜਿਹੜੇ ਰਾਮ ਬਾਣ ਨਾਲ ਮਿਰਗ ਮਾਰ ਜਾਂਦੇ ਨੇ ਉਹ ਤਾਂ ਇਹ ਛੱਡ ਸੁਰ ਲੋਕ ਸੁਧਾਰੇ, ਉਹ ਤਾਂ ਮੁਕਤੀ ਹੋ ਜਾਂਦੀ ਸੀ। ਤੁਸੀਂ ਮੁਕਤੀ ਦਿਓ, ਵੀ ਤੇਰੇ ਕੋਲ ਕੀ ਗਰੰਟੀ ਹੈ ਮੁਕਤੀ ਦੀ? ਬਈ ਰਾਮਚੰਦਰ ਦੇ ਮਾਰੇ ਮਿਰਗ ਮੁਕਤ ਹੋ ਜਾਂਦੇ, ਤੇਰੇ ਕੋਲ ਦੱਸ ਕੀ ਸਬੂਤ ਹੈ ਇਹਦਾ? ਮੈਂ ਕਹਿ ਦਿੰਦਾ ਸੀ ਨਾ ਸਵਾਲ ਜਾਂ ਸੁਣਦਾ ਸੀ ਅਸੀਂ, ਤਾਂ ਮੈਨੂੰ ਆ ਜਵਾਬ ਦਿੰਦੇ ਸੀ ਉਹ ਵੀ ਆਹ ਹੈ। ਮੈਂ ਕਿਹਾ ਉਹਦਾ ਸਾਨੂੰ ਦਿਖਾਓ ਵੀ ਕੀ ਸਬੂਤ ਸੀ ਵੀ ਰਾਮਚੰਦਰ ਦੇ ਮਾਰੇ ਮਿਰਗ ਮੁਕਤ ਹੋ ਜਾਂਦੇ ਸੀ, ਤੁਹਾਡੇ ਕੋਲ ਇਹਦਾ ਪ੍ਰੂਫ ਕੀ ਹੈ? ਸਾਡੇ ਮਾਰੇ ਮੁਕਤ ਕਿਉਂ ਨਹੀਂ ਹੁੰਦੇ? ਇਹਦਾ ਪ੍ਰੂਫ ਦਿਓ ਕੋਈ। ਨਹੀਂ ਨਹੀਂ, ਤੁਸੀਂ ਤਾਂ ਰਾਮਚੰਦਰ ਤੇ ਅਟੈਕ ਕਰਦੇ ਹੋ। ਲੈ ਤੁਹਾਡੇ ਤੇ ਕਰਦੇ ਆ, ਰਾਮਚੰਦਰ ਖਾਂਦਾ ਸੀ ਮਾਸ, ਤੁਸੀਂ ਖਾਂਦੇ ਨਹੀਂ। ਚੱਲ ਤੁਸੀਂ ਸ਼ਿਕਾਰ ਖੇਡੋ, ਨਾ ਖਾਇਓ। ਉਹ ਭਗਤ ਉਹੀ ਕੰਮ ਕਰਨਗੇ ਜਿਹੜਾ ਭਗਵਾਨ ਕਰੂਗਾ। ਭਗਤ ਕਾਹਦਾ ਜੇ ਉਹੀ ਕੰਮ ਨਾ ਕੀਤਾ? ਭਗਤ ਉਹ ਆ ਜਿਹੜਾ ਉਹਦੇ ਵਾਲਾ ਬਾਪ ਚਾਹੁੰਦਾ ਵੀ ਮੇਰਾ ਕੰਮ ਮੇਰਾ ਮੁੰਡਾ ਕਰੇ, ਜੋ ਮੈਂ ਕਰਦਾ ਉਹੀ ਕਰੇ। ਰਾਜਾ ਚਾਹੁੰਦਾ ਮੁੰਡਾ ਰਾਜਾ ਰਾਜ ਕਰੇ, ਦੁਕਾਨਦਾਰ ਚਾਹੁੰਦਾ ਮੁੰਡਾ ਦੁਕਾਨਦਾਰੀ ਕਰੇ, ਮੇਰੇ ਵਰਗੀ ਤਾਂ ਕਰੇ ਘੱਟੋ ਘੱਟ, ਜੇ ਮੇਰੇ ਨਾਲ ਵਧੀਆ ਨਹੀਂ ਕਰਨੀ, ਜੇ ਮੇਰੇ ਨਾਲ ਵਧੀਆ ਨਹੀਂ ਕਰਨੀ, ਵਧੀਆ ਕਰੂ ਚੰਗੀ ਗੱਲ ਹੈ, ਜ਼ਿਆਦਾ ਮਤਲਬ ਹੈ ਹੋਰ ਕਮਾਈ ਕਰੂ, ਜ਼ਿਆਦਾ ਕੰਮ ਵਧਾਊ, ਚੰਗਾ ਖੁਸ਼ ਹੋਊ, ਪਰ ਕਮ ਸੇ ਕਮ ਮੇਰਾ ਕੰਮ ਡਾਊਨ ਤਾਂ ਨਾ ਕਰੇ, ਸਾਂਭ ਕੇ ਤਾਂ ਰੱਖੇ। ਹਿੰਦੁਸਤਾਨ ਗੁਲਾਮ ਤਾਂ ਹੀ ਹੋਇਆ ਜੇ ਤੁਸੀਂ ਇਹ ਪ੍ਰਚਾਰ ਕੀਤਾ।
ਉਹ ਰਾਮਚੰਦਰ ਧਨੁਸ਼ਧਾਰੀ ਹੈ, ਉਹ ਲੰਕਾ ਤੱਕ ਜਾ ਕੇ ਫਤਿਹ ਕਰਦਾ ਹੈ। ਚਲੋ ਇਹੀ ਮੰਨ ਲਓ, ਲੜਾਈ ਚਾਹੇ ਕਿਸੇ ਗੱਲ ਦੀ ਹੈ, ਡਰਿਆ ਤਾਂ ਨਹੀਂ ਜਾ ਕੇ ਉਹ। ਕਿੱਥੇ ਪਈ ਆ ਲੰਕਾ? ਉਹ ਤੁਹਾਨੂੰ ਅਗਵਾਨ ਤੇ ਆ ਕੇ ਕਬਜ਼ਾ ਕਰਕੇ ਬਹਿ ਗਏ। ਜੇ ਤੁਸੀਂ ਪਾਪ ਪੁੰਨ ਮੰਨ ਲਿਆ, ਕਾਇਰ ਬਣ ਗਏ, ਤਾਂ ਹੀ ਇਹ ਕੰਮ ਹੋਇਆ। ਇਹ ਅਗਲਾ ਨੇ ਬਣਾਤੇ ਕਾਇਰ, ਗਾਂਹ ਨੂੰ ਫੇਰ ਪ੍ਰਚਾਰ ਕਰੀ ਜਾਂਦੇ ਨੇ ਕਾਇਰਤਾ ਦਾ। ਲੋ ਜੀ, ਮਾਸ ਨਹੀਂ ਖਾਣਾ, ਫਲਾਨਾ ਨਹੀਂ ਖਾਣਾ, ਢਿਮਕਾ ਨਹੀਂ ਖਾਣਾ। ਬੈਠਿਆਂ ਨੂੰ ਇੱਥੇ ਗੁਲਾਮ ਕਰਾ ਦੋਗੇ ਸਾਰਿਆਂ ਨੂੰ।